ਸਰ, ਆਪਣਾ ਨਾਮ ਦੱਸਿਓ।
ਮੈਂ ਪ੍ਰੇਮ ਸਿੰਘ, ਪੰਚਾਇਤ ਮੈਂਬਰ, ਪਿੰਡ ਕਾਹਲਵਾਂ।
ਹੁਣ ਕੀ ਗੱਲਬਾਤ ਹੋਈ ਤੁਹਾਡੀ ਪ੍ਰਸ਼ਾਸਨ?
ਇਹ ਸਰ ਡਿਲੀਵਰੀ ਹੋਈ ਆ ਜੀ ਸਰਕਾਰੀ ਹਸਪੀਟਲ ਕਾਦੀਆਂ।
ਹਾਂਜੀ।
ਡਿਲੀਵਰੀ ਦੇ ਟਾਈਮ ਲਾਈਟ ਬੰਦ ਹੋ ਗਈ। ਡਾਕਟਰਾਂ ਨੇ ਆਪਣੇ ਮੋਬਾਈਲ ਫੋਨ ਦੀਆਂ ਲਾਈਟਾਂ ਜਗਾ ਕੇ ਤੇ ਉਹ ਸਾਰਾ ਵੀ ਟ੍ਰੀਟਮੈਂਟ ਕੀਤਾ। ਉਹਦੇ ਵਿੱਚ ਉਹਨਾਂ ਦੀ ਬਿਲਕੁਲ ਅਣਗਹਿਲੀ ਆ, ਜੋ ਵੀ ਹੋਣਾ ਚਾਹੀਦਾ ਉਹ ਨਹੀਂ ਹੋਇਆ। ਉਹਨਾਂ ਦੀ ਅਣਗਹਿਲੀ ਦੇ ਨਾਲ ਸਭ ਕੁਝ ਹੋਇਆ, ਇਨਫੈਕਸ਼ਨ ਹੋ ਗਈ। ਉਹਨਾਂ ਨੇ ਉੱਥੋਂ ਸਿੱਧਾ ਰੈਫਰ ਕਰਤਾ ਜਲੰਧਰ। ਜਲੰਧਰ ਵਾਲਿਆਂ ਕਿਹਾ ਜੀ ਸਾਡਾ ਇਹ ਏਰੀਆ ਨਹੀਂ, ਤੁਸੀਂ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਆ, ਜਿੰਨਾ ਚਿਰ ਉੱਥੇ ਤੱਕ ਪਹੁੰਚੇ ਓਨਾ ਚਿਰ ਤੱਕ ਕੰਮ ਹੋ ਗਿਆ। ਸਾਰੀ ਦੀ ਸਾਰੀ ਅਣਗਹਿਲੀ ਡਾਕਟਰ ਦੀ ਹੈ।
ਹੁਣ ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ?
ਪ੍ਰਸ਼ਾਸਨ ਨਾਲ ਇਹ ਗੱਲਬਾਤ ਐਸਡੀਐਮ ਸਾਹਿਬ ਨੇ ਕਿਹਾ ਵੀ ਤੁਸੀਂ ਪੋਸਟਮਾਰਟਮ ਕਰਾਓ, ਉਹਦੇ ਵਿੱਚ ਜੋ ਕਾਰਨ ਆਵੇਗਾ, ਜੋ ਡਿਊਟੀ ਤੇ ਡਾਕਟਰ ਹੋਇਆ, ਉਹਦੇ ਉੱਤੇ ਕਾਰਵਾਈ ਹੋਵੇਗੀ।
ਹੁਣ ਵੀ ਧਰਨਾ ਚੁੱਕ ਰਹੇ ਆ?
ਇਹ ਤਾਂ ਹੁਣ ਜਿਹੜੇ ਮੋਹਤਬਰ ਵਾ ਉਹਨਾਂ ਦੇ ਨਾਲ ਸਲਾਹ ਕਰਦੇ ਆ, ਕੀ ਕਹਿੰਦੇ ਆ, ਤੇ ਜਿਸ ਤਰ੍ਹਾਂ ਕਹਿਣਗੇ ਉਸ ਤਰ੍ਹਾਂ ਹੋ ਜਾਊਗਾ।
ਭਾਈ, ਕੀ ਨਾਮ ਤੁਹਾਡਾ?
ਸਰ, ਸਾਗਰ ਲਾਲ, ਕਾਹਲਵੀਂ ਪਿੰਡ ਕਾਹਲਵਾਂ। ਘਟਨਾ ਸਰ 1 ਤਰੀਕ ਨੂੰ ਇਹਨਾਂ ਦੀ ਡਿਲੀਵਰੀ ਹੋਈ ਮੇਰੀ ਵਾਈਫ ਦੀ, ਤੇ ਥੋੜੀ ਬਾਰਿਸ਼ ਪੈ ਰਹੀ ਸੀ ਤੇ ਉਸ ਤੋਂ ਬਾਅਦ ਲਾਈਟ ਬੰਦ ਹੋ ਗਈ ਆ, ਤੇ ਜਦੋਂ ਡਿਲੀਵਰੀ ਹੋਣ ਡਈ ਸੀ ਤੇ ਲਾਈਟ ਜਨਰੇਟਰ ਵੀ ਇਨਵਰਟਰ ਨਹੀਂ ਹੈਗੇ ਸੀ ਤੇ ਸਰ ਤੇ ਇਹਨਾਂ ਨੇ ਕਾਦੀ ਸਿਵਲ ਹਸਪੀਟਲ ਉਹ ਹੀ ਨਹੀਂ ਲਾਇਆ ਜਿਹੜਾ, ਤੇ ਉਸ ਤੋਂ ਬਾਅਦ ਸਰ ਇਹਨਾਂ ਨੇ ਅਣਗਹਿਲੀ ਕਰਤੀ ਉੱਥੇ ਹੀ ਸਰ, ਤੇ ਉੱਥੇ ਬਾਅਦ ਸਰ ਢਿੱਲੀ ਹੋ ਗਈ ਆ ਤੇ ਮੈਂ ਬਾਅਦ ਵਿੱਚ ਏਦਾਂ ਹੀ ਜਾਂ ਉੱਥੇ ਮਾਰ ਮੂਰ ਦਿੱਤੀ।
ਅੱਜ ਜਿਹੜੀ ਡੈਥ ਹੋਈ, ਉਹਦਾ ਨਾਮ ਕੀ ਹੈ, ਕਿੰਨੀ ਉਮਰ ਹੈ?
ਸਰ, ਇਹਨਾਂ ਦੀ 32 ਕੁ ਸਾਲ, 30, 31 ਸਾਲ ਉਮਰ ਹੈ ਇਹਨਾਂ ਦੀ।
ਨਾਮ ਕੀ ਇਹਨਾਂ ਦਾ?
ਨਾਮ ਸਰ ਸਰਬਜੀਤ ਕੌਰ।
ਪਰਿਵਾਰ ਚ ਕੌਣ ਕੌਣ ਹੈ ਤੁਹਾਡਾ?
ਪਰਿਵਾਰ ਦੇ ਵਿੱਚ ਸਰ ਮੈਂ ਵਾਂ ਤੇ ਮੇਰੀ ਵਾਈਫ ਆ, ਇੱਕ ਬੱਚੀ ਮੇਰੀ।
ਕਿੰਨੀ ਉਮਰ ਦੀ ਬੱਚੀ ਹੈ?
ਬੱਚੀ ਸਰ ਹੈਗੀ ਅਜੇ 2 ਕੁ ਸਾਲਾਂ ਦੀ ਨਹੀਂ ਹੋਈ ਅਜੇ। ਬਾਕੀ ਵਾਲੇ ਤਿੰਨ ਹੋਣਾ ਨੇ ਜੀ। ਕੰਪਲੇਂਟ ਸਰ ਲਿਖਾਈ ਉਧਰ। ਕੰਪਲੇਂਟ ਲਿਖਾਈ ਭਲਾ? ਲਿਖਾਈ ਸੀ ਸਰ।
ਬੱਚਾ ਠੀਕ ਹੈ ਹੁਣ ਜਿਹੜਾ ਹੋਇਆ ਹੁਣ?
ਬੱਚਾ ਥੋੜਾ ਠੀਕ ਹੈ ਜੀ।
ਹੁਣ ਤੁਸੀਂ ਚੌਂਕ 'ਤੇ ਧਰਨਾ ਲਗਾਇਆ ਵਾ, ਇਹਦਾ ਕਾਰਨ?
ਸਰ, ਸਾਨੂੰ ਇਨਸਾਫ ਚਾਹੀਦਾ ਵਾ, ਸਾਨੂੰ ਇਨਸਾਫ ਚਾਹੀਦਾ ਵਾ।
ਭੈਣ ਜੀ, ਕੀ ਨਾਮ ਤੁਹਾਡਾ? ਨਾਮ ਕੀ ਤੁਹਾਡਾ?
ਬਲਜੀਤ।
ਇਹ ਕੀ ਲੱਗਦਾ ਤੁਹਾਡੇ?
ਇਹ ਮੇਰੀ ਨੂੰਹ ਲੱਗਦੀ, ਨੂੰਹ ਲੱਗਦੀ ਆ।
ਕੀ ਹੋਇਆ ਇਹਨੂੰ, ਕਿੱਦਾਂ ਡੈਥ ਹੋਈ?
ਇਹਨਾਂ ਨੇ ਅੰਦਰ ਸੁੱਤਾ ਵੀ ਹੋਇਆ, ਉਹ ਰਹਿ ਗਈ ਅੰਦਰ।
ਮੈਂ ਨਾਂ ਪ੍ਰਵੀਨ ਵਾ, ਮੇਰੀ ਆਡੀ ਨਨਾਣ ਵਾ, ਮੈਂ ਉਹਦੀ ਭਰਜਾਈ ਆ।
ਕੀ ਹੋਇਆ, ਕਿੱਦਾਂ ਘਟਨਾ ਹੋਈ ਇਹ ਵਾਲੀ?
ਹਾਏ, ਕਾਦੀਆਂ ਨਾ ਹਸਪੀਟਲ ਖੜਿਆ ਤੇ ਅੰਦਰ ਉਹਦੇ ਆਲ ਰਹਿ ਗਈ ਤੇ ਕਿਤੇ ਢਿੱਡ ਤੇ ਮੁੱਕੀਆਂ ਮਾਰ ਮਾਰ ਕੇ, ਕਿਤੇ ਤੜਫ ਤੜਫ ਕੇ ਮੇਰੀ ਨਨਾਣ ਨੂੰ ਅੱਜ ਧੱਕੇ ਖਾਂਦੇ ਨੂੰ ਅੱਜ ਕਿੰਨੇ ਦਿਨ ਹੋ ਗਏ ਤੇ ਪਰ ਮੇਰੀ ਨਨਾਣ ਨੇ ਆਵਾਜ਼ ਨਾ ਦਿੱਤੀ। ਤੇ ਬੱਚੇ ਨਿੱਕੇ ਨਿੱਕੇ ਮੇਰੀ ਤੇ ਨਨਾਣ ਦੇ, ਨਨਾਣ ਦੇ ਬੱਚੇ ਕੌਣ ਸਾਂਭੂ?
ਹਾਏ ਨਿੱਕੇ ਨਿੱਕੇ ਬੱਚੇ ਮੇਰੇ ਤਰਲੇ ਲੈਂਦੇ ਜੋ।
ਭਾਜੀ, ਕੀ ਨਾਮ ਤੁਹਾਡਾ?
ਹਰਪਾਲ ਨਾਮ, ਹਰਪਾਲ, ਹਰਪਾਲ ਸਰ।
ਕੀ ਬੋਲ ਭਾਈ ਜੀ, ਕੀ ਲੱਗਦਾ ਤੁਹਾਡੀ ਜਿਹਦੀ ਡੈਥ ਹੋਈ ਹੈ?
ਸਰ, ਮੇਰੇ ਬ੍ਰਦਰ ਦੀ ਵਾਈਫ ਆ, ਮੇਰੀ ਭਾਬੀ ਲੱਗਦੀ।
ਕਿੱਦਾਂ ਡੈਥ ਹੋਈ ਹੈ?
ਹਾਂਜੀ ਸਰ, 1 ਤਰੀਕ ਨੂੰ ਇਹਦੀ ਡਿਲੀਵਰੀ ਹੋਈ ਆ। 1 ਤਰੀਕ ਨੂੰ ਜੋ ਡਿਲੀਵਰੀ ਕਰ ਰਹੇ ਆ, ਉਹ ਲਾਈਟ ਚਲ ਗਈ। ਲਾਈਟ ਛੋਟੇ ਮੋਬਾਈਲ ਨੋਕੀਆ ਨਾਲ ਇਹ ਡਿਲੀਵਰੀ ਕਰਦੇ ਰਹੇ। ਬੱਚੇ ਵਾਲੀ ਹੋਰ ਰਹਿ ਗਈ ਆ, ਬੱਚੇ ਉਹ ਸਰ ਸਾਰੀ ਫੈਲਦੀ ਰਹੀ, ਫੈਲਦੀ ਰਹੀ। ਇਹਨਾਂ ਨੇ ਉਦੋਂ ਹੀ ਦੱਸਿਆ ਨੂੰ ਤੇ ਇਹਨਾਂ 7 ਵਜੇ ਰੈਫਰ ਕੀਤਾ ਨੂੰ, 7 ਵਜੇ ਰੈਫਰ ਕਰਕੇ ਕਹਿੰਦੇ ਬਟਾਲੇ ਛੱਡੋ। ਇਹਨਾਂ ਨੂੰ ਦੱਸਿਆ ਨਹੀਂ ਵੀ ਸੀਰੀਅਸ ਵਾ। ਇਹਨੇ ਬਟਾਲੇ ਫਿਰ ਇਹਨੂੰ ਉੱਥੇ ਅੰਮ੍ਰਿਤਸਰ ਭੇਜਿਆ। ਉਦੋਂ ਦੀ ਸਰ ਉੱਥੇ ਹਸਪਤਾਲ 'ਚ ਹੀ ਏਦਾਂ ਪਈ ਰਹੀ ਵਾਈਟ ਡਾਕਟਰ ਤੇ ਡੈਥ ਉਦੋਂ ਹੀ ਹੋ ਗਈ ਸਰ ਸਾਡੀ। ਹਾਂਜੀ, ਪਿੰਡ ਸਰ ਮੇਰਾ ਕਾਲਵਾ।
ਕਿਹੜਾ ਪਿੰਡ ਹੈ ਤੇ ਕਿੱਥੋਂ ਕਿੱਥੋਂ ਦੀ ਘਟਨਾ ਹੈ?
ਇਹ ਸਰ ਕਾਦੀਆਂ ਦੀ।
ਤੁਸੀਂ ਕੰਪਲੇਂਟ ਵਗੈਰਾ ਕੀਤੀ?
ਹਾਂਜੀ ਸਰ, ਕੰਪਲੇਂਟ ਕੀਤੀ ਸਰ।
ਕੀ ਕਿਹਾ ਉਹਨਾਂ ਨੇ?
ਸਰ ਆਂਦੇ ਕੋਈ ਨਹੀਂ ਕਰਦਾ ਕਾਰਵਾਈ। ਅਜੇ ਤੱਕ ਸਰ ਕਾਰਵਾਈ ਨਹੀਂ ਹੋਈ, 9 ਦਿਨ ਹੋ ਗਏ ਆ।
ਇਹਨਾਂ ਦੇ ਪਰਿਵਾਰ ਚ ਕੌਣ ਕੌਣ ਹੈ?
ਸਰ, ਮੈਂ ਵਾਂ, ਮੇਰਾ ਬ੍ਰਦਰ ਆ ਤੇ ਮੇਰੀ ਮੰਮੀ ਆ ਤੇ ਮੇਰੀ ਵਾਈਫ ਆ ਤੇ ਮੇਰੇ ਬੱਚੇ ਆ।
ਜੀ ਸਰ, ਜਿਹੜਾ ਧਰਨਾ ਲੱਗਾ ਦਾ ਇਹਦੇ ਬਾਰੇ ਦੱਸ ਦਿਓ, ਕਿਸ ਕਾਰਨ ਲਾਇਆ ਗਿਆ, ਕੀ ਗੱਲਬਾਤ ਹੋਈ ਤੁਹਾਡੇ?
ਆ ਮੇਰੇ ਨੋਟਿਸ 'ਚ ਉਹਨੇ ਆਇਆ ਜੀ, ਇਹ ਇੱਕ ਲੇਡੀ ਹੈ ਸਰਬਜੀਤ ਕੌਰ, ਵਾਈਫ ਆਫ ਸਾਗਰ, ਇਹ ਕਾਲਵਾ ਪਿੰਡ ਦੀ ਹੈ। ਇਹਦੇ ਡਿਲੀਵਰੀ ਕੇਸ ਹੋਇਆ ਹੈ ਔਰ ਇਹਨਾਂ ਨੇ 1 ਤਰੀਕ ਨੂੰ ਉੱਥੇ ਕਾਦੀਆਂ ਸਿਵਲ ਹਸਪੀਟਲ ਦੇ ਵਿੱਚ ਇਹਦਾ ਡਿਲੀਵਰੀ ਕੇਸ ਹੋਇਆ। ਉੱਥੇ ਇਹਦੀ ਤਬੀਅਤ ਖਰਾਬ ਹੋਣ ਤੋਂ ਬਾਅਦ ਇਹਨੂੰ ਉਹਨਾਂ ਨੇ ਰੈਫਰ ਕਰਤਾ ਹੈ। ਗੁਰੂ ਨਾਨਕ ਹਸਪੀਟਲ 'ਚ ਇਹਦੀ ਡੈਥ ਹੋ ਗਈ ਹੈ। ਤਾਂ ਉਹ ਉਹਨਾਂ ਦੇ ਜਿਹੜੇ ਵਾਰਸ ਹੈ, ਉਹ ਇਹ ਅਲੈਜ ਕਰ ਰਿਹਾ ਵੀ ਸ਼ਾਇਦ ਇਹਦਾ ਇਲਾਜ ਉਹਨਾਂ ਨੇ ਠੀਕ ਨਹੀਂ ਕੀਤਾ। ਉਹਦੇ ਸੰਦਰਭ ਦੇ ਵਿੱਚ ਐਸਡੀਐਮ ਗੁਰਵਿੰਦਰ ਸਿੰਘ ਮੌਕੇ ਤੇ ਆ ਗਏ ਆ। ਇਹਨਾਂ ਨਾਲ ਮੀਟਿੰਗ ਕਰਾਤੀ ਜਿਹੜੇ ਉਹਦੇ ਵਾਰਸ ਹੈਗੇ ਆ, ਔਰ ਜੋ ਲੀਗਲ ਸਾਡੀ ਕਾਰਵਾਈ ਬਣਦੀ ਅਸੀਂ ਕਰਵਾ।
ਸਾਰੇ ਧਰਨਾ ਚੁਕਾ ਰਹੇ ਹੋ?
ਹਾਂ, ਉਹ ਇਹਨਾਂ ਦੇ ਜਿਹੜੇ ਆਏ ਬੰਦੇ ਪੰਚਾਇਤੀ ਔਰ ਉਹਨਾਂ ਦੇ ਮੈਂ ਮੇਰੇ ਆਫਿਸ ਦੇ ਵਿੱਚ ਹੀ ਇਹਨਾਂ ਦੀ ਮੀਟਿੰਗ ਕਰਾਈ ਹੈ। ਤੋਂ ਅਸੀਂ ਜਾ ਕੇ ਮੇਰਾ ਐਸਐਚਓ ਕਾਦੀਆਂ ਵੀ ਬੁਲਾ ਲਿਆ। ਜੋ ਲੀਗਲ ਹੈ ਉਹਦਾ ਪੋਸਟਮਾਰਟਮ ਕਰਾ ਕੇ ਜੇ ਕਿਸੇ ਦੀ ਨੈਗਲੀਜੈਂਸੀ ਹੋਈ, ਜੋ ਬਣਦਾ ਹੈ ਬਣਦੀ ਕਾਰਵਾਈ ਕੀਤੀ ਜਾਏ।
ਉਰਾ ਥੋੜਾ ਕਿੱਥੇ ਕਰ।